ਗੈਰ ਕਾਨੂੰਨੀ ਅਨਸਰਾਂ ਵਿਰੁੱਧ ਕਾਰਵਾਈ ਕਰਦਿਆਂ ਭਵਾਨੀਗੜ੍ਹ ਪੁਲਸ ਨੇ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਸੁਲਝਾਉਂਦੇ ਹੋਏ 6 ਮੋਟਰਸਾਈਕਲ ਬਰਾਮਦ ਕਰਦਿਆਂ 3 ਮੁਲਜ਼ਮਾਂ ਨੂੰ ਕੀਤਾ ਕਾਬੂ। ਪੁਲਸ ਥਾਣੇ ਵਿਖੇ ਪ੍ਰੈਸ ਕਾਨਫਰੰਸ ਐਸਐਚਓ ਇੰਸਪੈਕਟਰ ਅਜੇ ਕੁਮਾਰ ਨੇ ਦੱਸਿਆ ਕਿ ਲੰਘੀ 27 ਦਸੰਬਰ ਨੂੰ ਇਹ ਮੋਟਰਸਾਈਕਲ ਚੰਨੋ ਫੈਕਟਰੀ ਦੇ ਬਾਹਰ ਤੇ ਇੱਕ ਮੋਟਰਸਾਈਕਲ ਟੋਲ ਪਲਾਜ਼ਾ ਤੋਂ ਚੋਰੀ ਹੋਇਆ ਸੀ, ਜਿਹਦੇ ਸਬੰਧੀ ਨਾਮਾਲੂਮ ਵਿਅਕਤੀ ਖਿਲਾਫ ਕੇਸ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਹੱਥ ਵਿੱਚ ਆ ਰਿਹਾ ਯਾਰ ਤੇਰਾ। ਚਲੋ ਖਿੱਚ ਲੈ ਫੋਟੋ, ਤੂੰ ਫੋਟੋ ਖਿੱਚ ਕੇ ਭਰਾ ਹੋ ਜਾ।
ਉੱਚੀ ਬੋਲ ਕੇ ਦੱਸੀ ਮਾੜਾ, ਕਿੱਥੋਂ ਕਿੱਥੋਂ ਚੋਰੀ ਕੀਤੇ ਨੇ?
ਚੰਨਾ ਦਾ ਕੀਤਾ।
ਹੈਂ?
ਚੰਨਾ ਤੋਂ ਹੀ ਕੀਤਾ ਜੀ।
ਚੰਨਾ ਤੋਂ ਕੀਤਾ ਸੀ। ਕੀ ਲੋੜ ਸੀ ਇਹ ਜੀ ਚੋਰੀ ਦਾ ਕੰਮ 'ਚ ਪਿਆ ਤੂੰ? ਇਹ ਉਮਰ ਤੇਰੀ ਕਿਹੜੀ ਹੈ?
ਕੋਈ ਮਜਬੂਰੀ ਤੇ ਜਾਂ ਕੀ ਆ?
ਉਹ ਮੋਟਰਸਾਈਕਲ ਦੇ ਪਾਰਟਸ ਕਿਤੇ ਕਿਹਦੇ ਲਈ ਵੇਚੇ ਫਿਰ? ਕਬਾੜੀਆਂ ਨੂੰ ਵੇਚੇ?
ਉਹ ਨਹੀਂ ਹੈਗਾ ਜੀ ਮੇਰਾ।
ਹੈਂ?
ਉਹ ਨਹੀਂ ਹੈਗਾ ਮੇਰਾ ਜੀ।
ਕਿਹੜਾ ਜੀ ਤੇਰਾ?
ਉਹ ਤਾਂ ਕਿਰਪਾਨ ਮੁੰਡਾ ਜੀ।
ਉਹ ਕਿਹਨੇ ਚੋਰੀ ਕੀਤਾ ਹੋਇਆ? ਕਿੱਥੇ ਵੇਚਦੇ ਹੋ ਤੁਸੀਂ ਚੋਰੀ ਕਰਕੇ ਮੋਟਰਸਾਈਕਲ? ਵੇਚਦੇ ਕਿਹਨੂੰ ਹੋ?
ਵੇਚਦੇ।
ਹੈਂ?
ਵੇਚਦੇ ਨਹੀਂ।
ਹੋਰ
ਕੀ ਕਰਦੇ ਸੀਗੇ?
ਚਲਾਉਣ ਵਾਸਤੇ।
ਅੱਛਾ।
ਇਹ ਹੈ ਜੀ, ਸਾਡੇ ਐਸਪੀ ਸਾਹਿਬ ਦੇ ਨਿਰਦੇਸ਼ਾਂ ਤਹਿਤ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਪੁਲਿਸ ਵੱਲੋਂ, ਉਸ ਦੇ ਸੰਬੰਧ ਵਿੱਚ ਅਸੀਂ ਤਿੰਨ ਚੋਰ ਕਾਬੂ ਕੀਤੇ ਆ, ਜਿਨ੍ਹਾਂ ਚੋਂ ਸਾਨੂੰ 6 ਮੋਟਰਸਾਈਕਲ ਚੋਰੀ ਹੋਏ ਤੇ ਆ, ਜਿਹੜੇ ਅਲੱਗ-ਅਲੱਗ ਥਾਵਾਂ ਤੇ ਉਹਨਾਂ ਨੇ ਚੋਰੀ ਕੀਤੇ, ਕੁਝ ਪਟਿਆਲੇ ਦੇ ਕਿਤੋਂ ਕਰੇ ਹੋਏ ਸੀ, ਉਹ ਸਾਨੂੰ ਰਿਕਵਰ ਹੋਏ ਆ। ਜਿਹਦੇ ਸੰਬੰਧ ਵਿੱਚ ਸਾਡੇ ਪਹਿਲਾਂ ਹੀ 235 ਨੰਬਰ FIR ਦਰਜ ਅਸੀਂ ਕੀਤੀ ਸੀ। ਸਾਡੇ ਵੀ ਦੋ ਮੋਟਰਸਾਈਕਲ ਏਰੀਏ ਚੋਰੀ ਹੋਏ ਸੀ, ਇੱਕ ਪੈਪਸੀਕੋ ਫੈਕਟਰੀ ਕੋਲੋਂ ਤੇ ਇੱਕ ਸੀਗਾ ਸਾਡੇ ਟੋਲ ਬੈਰੀਅਰ ਤੋਂ। ਤੇ ਉਹਦੀ ਤਫਤੀਸ਼ ਸਾਡੇ ਚੌਂਕੀ ਕਾਲਾਝਾੜ ਵੱਲੋਂ ਲੈਂਦੀ ਜਾ ਰਹੀ ਸੀ, ਜਿਹਦੇ ਸੰਬੰਧ 'ਚ ਇੱਕ ਬੰਦਾ ਅਮਨਜੋਤ ਸਿੰਘ ਹੈਗਾ, ਇਹ ਵੀ ਵਾਸੀ ਭਵਾਨੀਗੜ੍ਹ ਦਾ, ਤੇ ਇੱਕ ਅਰਮਾਨ ਖਾਨ ਤੇ ਇਸ ਦਾ ਬਾਪ ਹਰਮਨ ਸਿੰਘ। ਇਹ ਟੋਟਲ ਤਿੰਨ ਜਣੇ ਬੰਦੇ ਨੂੰ ਅਸੀਂ ਫੜਿਆ ਹੈਗਾ ਤੇ ਜਿਨ੍ਹਾਂ ਤੋਂ ਸਾਨੂੰ ਇਹ 6 ਮੋਟਰਸਾਈਕਲ ਜਿਹੜੇ ਆ ਰਿਕਵਰ ਹੋਏ ਆ। ਤੇ ਇਹਨਾਂ ਨੂੰ ਅਸੀਂ ਅੱਜ ਇਲਾਕਾ ਮੈਜਿਸਟਰੇਟ ਕੋਰਟ 'ਚ ਪੇਸ਼ ਕੀਤਾ ਸੀ, ਜਿੱਥੋਂ ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਤੇ ਹੋਰ ਤੇ ਇਹਨਾਂ ਤੋਂ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਹੋਰ ਵੀ ਰਿਕਵਰੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ।
ਇਹਨਾਂ ਦੇ ਪਹਿਲਾਂ ਹੀ ਮਾਮਲੇ ਦਰਜ ਨੇ ਜੀ ਕੁਛ?
ਹਾਂਜੀ, ਜਿਹੜਾ ਇਹ ਅਮਨਜੋਤ ਸਿੰਘ ਹੈ, ਇਸ ਤੋਂ ਪਹਿਲਾਂ ਵੀ ਚਾਰ ਪਰਚੇ ਚੋਰੀ ਦੇ ਆਲਰੇਡੀ ਦਰਜ ਹੈਗੇ ਸਰ।
ਅਰਮਾਨ ਖਾਨ ਤਾਂ ਨਹੀਂ ਪਹਿਲਾਂ ਕੋਈ?
ਨਹੀਂ ਸਰ, ਦੁਨੀਆ ਦੇ ਬਾਕੀ ਦੋਨਾਂ ਤੇ ਕੋਈ ਪਰਚਾ ਨਹੀਂ।
ਸਰ, ਤਫਤੀਸ਼ ਦੇ ਦੌਰਾਨ ਕੋਈ ਸਾਹਮਣੇ ਆਇਆ ਵੀ ਮੋਟਰਸਾਈਕਲ ਚੋਰੀ ਕਰਕੇ ਅੱਗੇ ਕਿੱਥੇ ਵੇਚਦੇ ਸੀ, ਕਿਹਦੇ ਲਈ ਕੁਛ ਕਰ?
ਆਮ ਤੌਰ ਤੇ ਇਹ ਜਦੋਂ ਉਹਨਾਂ ਨੂੰ ਡਿਸਮੈਂਟਲ ਕਰ ਲੈਂਦੇ ਆ, ਕਿ ਕਬਾੜੀਏ ਨੂੰ ਵੇਚ ਦਿੰਦੇ ਹੋਣਗੇ ਜਾਂ ਕਿਤੇ ਨਸ਼ੇ ਨੁਸ਼ੇ ਦੀ ਪੂਰਤੀ ਕਰਨ ਵਾਸਤੇ ਕਿਸੇ ਕੋਲ ਗਹਿਣੇ ਰੱਖ ਦਿੰਦੇ ਆ। ਫਿਲਹਾਲ ਇੰਨੀ ਕੁ ਗੱਲ ਸਾਹਮਣੇ ਆਈ ਆ, ਬਾਕੀ ਡੂੰਘਾਈ ਨਾਲ ਕਰ ਰਹੇ ਆ, ਜੋ ਕਿੱਥੇ ਰੱਖਦੇ, ਕਿਹਨੂੰ ਵੇਚਦੇ, ਕੀ ਕਰਦੇ ਆ, ਉਹ ਜੋ ਤਫਤੀਸ਼ ਦੇ ਦੌਰਾਨ ਸਾਰੀਆਂ ਗੱਲਾਂ ਸਾਹਮਣੇ ਲਿਆਂਦੀਆਂ ਜਾਣਗੀਆਂ।